ਇੱਕ ਮੇਰੇ ਨਾਲ ਨਵਾਂ ਹੀ ਕੰਮ ਹੋ ਗਿਆ ਭੈਣੇ। ਹਾਂ, ਮੈਂ ਨਾ ਹੈ ਨੀ ਵਾਰਡ ਨੰਬਰ ਦੋ 'ਚ ਗਈ ਸੀ ਅੱਜ। ਉਹਦਾ ਮੈਨੂੰ ਕੋਈ ਕੰਮ ਸੀ, ਮੈਂ ਗਈ ਸੀ। ਤੈਨੂੰ ਪਤਾ ਫਿਰ ਮੇਰਾ ਸੁਭਾਅ ਦਾ ਵੀ ਮੈਂ ਕੱਪੜੇ ਕਦੇ ਕਿਤੇ ਵੀ ਜਾਣਾ ਹੋਵੇ ਮੈਂ ਨਵੇਂ ਨਹੀਂ ਪਾ ਕੇ ਜਾਂਦੀ। ਇੱਕ ਤਾਂ ਗਰਮੀ ਦੀ ਵਜ੍ਹਾ ਕਰਕੇ ਲਾ ਲਾ, ਦੂਜੀ ਮੇਰੀ ਆਦਤ ਆ ਵੀ ਜੇ ਮੈਂ ਪਿੰਡ 'ਚ ਜਾਣਾ ਹੋਵੇ, ਮੈਂ ਇਹ ਨਹੀਂ ਵੀ ਕੀਲੇ ਟੰਗਿਆ ਨਵਾਂ ਸੂਟ ਪਾਇਆ ਤੇ ਪੁਰਾਣਾ ਘਰੇ ਲਾਹ ਕੇ ਰੱਖ ਜਾ। ਮੇਰਾ ਤਾਂ ਇੱਕ ਸਹਿਜ ਆ, ਜਿਹੜਾ ਪੁਰਾਣਾ ਜਿਹਾ ਘਸਿਆ ਜਿਹਾ ਪਾਇਆ ਸੀ ਭੈਣੇ ਸੂਟ, ਤਿੰਨ ਕੁ ਥਾਂ ਤੋਂ ਦੋ ਦੋ ਤਿੰਨ ਥਾਂ ਤੋਂ ਸਿਉਂਤਾ ਵੀ ਹੋਇਆ ਸੀ। ਹਾਂ, ਉਹੀ ਤੈਨੂੰ ਦੱਸਣ ਲੱਗੀ ਆ। ਫੇਰ ਕੀ ਹੋਇਆ, ਫੇਰ ਕੀ ਹੋਇਆ ਦੱਸੂ ਤੈਨੂੰ। ਆ ਬਾਰ, ਹਾਂ, ਉਹ ਗਿਆਰਾਂ ਨੰਬਰ, ਹਾਂ ਹਾਂ ਹਾਂ, ਲੰਬੜਦਾਰਾਂ ਦੇ ਕਾਹਨੂੰ ਨਹੀਂ, ਗਿਆਰਾਂ ਨੰਬਰ ਵਾਰਡ ਨਹੀਂ, ਤੂੰ ਤਾਂ ਹੋਰ ਹੀ ਕਿਤੇ ਜਾ ਵੜੀ। ਵਾਰਡ ਨੰਬਰ ਦੋ ਦੇ ਵਿੱਚ ਉਹਨਾਂ ਦੇ ਕੁੱਤੇ ਭੈਣੇ ਬਹੁਤ ਨੇ ਉੱਧਰ ਤਾਂ। ਹਾਂ ਭੈਣੇ, ਮੈਨੂੰ ਤਾਂ ਬੱਦੂ ਰਾਣੀ ਸਮਝ ਕੇ ਕੁੱਤੇ ਮਗਰ ਪੈ ਗਏ। ਮੈਂ ਹਰੇਕ ਦਾ ਬਾਰ ਖੜਕਾਵਾਂ, ਬਾਰ ਤਾਂ ਮੈਂ ਤਾਂ ਖੜਕਾਉਂਦੀ ਸੀ ਕੋਈ ਬਾਰ ਖੋਲ੍ਹ ਦੇਵੇ। ਉਹਨਾਂ ਦੇ ਭੈਣੇ ਛੋਟੇ ਛੋਟੇ ਘਰ, ਸਭ ਦੇ ਕੁੰਡੇ ਲੱਗੇ ਹੋਏ, ਕੋਈ ਨਾ ਬਾਰ ਖੋਲ੍ਹੇ। ਜਾਨੂੰ ਬਾਰ ਖੋਲ੍ਹੇ ਨੀ ਭੈਣੇ, ਉਹ ਤਾਂ ਭੱਜ ਕੇ ਆਟੇ ਦੇ ਡੋਂਗੇ ਭਰ ਕੇ ਮੇਰੇ ਮਗਰ ਲਈ ਆਉਣ, ਨੀ ਬੇਬੇ ਆਟਾ ਲੈ ਜਾ, ਨੀ ਬੇਬੇ ਆਟਾ ਲੈ ਜਾ। ਬੂ ਮੈਂ ਕਿਹਾ ਆਹ ਤਾਂ ਮੈਂ ਨਵਾਂ ਹੀ ਸਿਆਪਾ ਛੇੜ ਲਿਆ। ਮੈਂ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਕੰਨਾਂ ਨੂੰ ਲਾਏ ਹੱਥ, ਮੂਹਰੇ ਕਰਕੇ ਖੜ੍ਹ ਕੇ ਮੁੰਡਿਆਂ ਨੇ ਘੇਰਿਆ ਮੈਨੂੰ। ਹਾਂ, ਕੋਈ ਦਸ ਰੁਪਈਏ ਦੇਵੇ, ਕੋਈ ਵੀਹ ਦੇਵੇ, ਕੋਈ ਸਮਾਂ। ਇਹ ਕਾਹਦੇ? ਕਹਿੰਦੇ ਬੇਬੇ ਤੇਰੇ ਮਗਰ ਕੁੱਤੇ ਪੈ ਗਏ, ਤੂੰ ਬਾਕੀ ਘਰਾਂ ਤੋਂ ਮੰਗ ਕੇ ਨਹੀਂ ਲੈ ਕੇ ਆਈ, ਵੀ ਤੂੰ ਸਾਤੋਂ ਆ ਲੈ ਜਾ। ਜਦ ਉੱਥੇ ਬੁੜੀਆਂ ਇਕੱਠੀਆਂ ਹੋ ਗਈਆਂ ਬਹੁਤ, ਹਾਂ, ਝੋਲੇ 'ਚ ਥੈਲੇ 'ਚ ਆਟਾ ਪਾ ਕੇ ਲੈ ਆਈਆਂ। ਹੋਰ ਮੈਂ ਕਿਹਾ ਇਹ ਕਾਹਦਾ? ਕਹਿੰਦੀ ਬੇਬੇ ਤੇਰੇ ਮਗਰ ਕੁੱਤੇ ਪੈ ਗਏ ਸੀ, ਜਦ ਤੂੰ ਸਾਡਾ ਬਾਰ ਖੜਕਾਉਂਦੀ ਸੀ ਗਾਹਾਂ ਆ ਗਈ। ਮੈਂ ਤਾਂ ਭਾਈ ਕੰਨਾਂ ਨੂੰ ਲਾਏ ਹੱਥ, ਮੈਂ ਕਿਹਾ ਅੱਜ ਤੋਂ ਤਾਂ ਮੈਂ ਮਹਿੰਗਾ ਸੂਟ ਪਾ ਕੇ ਬਾਜ਼ਾਰ ਆਹ ਆਇਆ ਕਰੂੰ, ਜੇ ਮੈਂ ਇਸ ਵਾਰਡ ਦੇ ਵਿੱਚ ਆਇਆ ਕਰੂੰ। ਹਾਂ, ਉਹ ਦੋ ਨੰਬਰ ਵਾਰਡ ਵਾਲੇ ਮੈਨੂੰ ਕਿੱਥੇ ਜਾਣਦੇ ਨੇ, ਸਾਡਾ ਗਿਆਰਾਂ ਨੰਬਰ ਵਾਰਡ ਦੇ ਵਿੱਚ ਘਰ ਆ। ਉਹੀ ਤਾਂ ਹੈ, ਹੁਣ ਇੱਕ ਵਾਰਡ ਦਾ ਜਾਣੂ, ਦੋ ਵਾਰਡ ਦੇ ਜਾਣਗੇ ਭੈਣੇ। ਹੁਣ ਗਿਆ ਦੋ ਵਾਰਡ ਵਾਲੇ ਕਿੱਥੋਂ ਜਾਣਨਗੇ, ਹੈ ਕਿ ਨਹੀਂ? ਚੱਲ ਮੰਨ ਦਸ ਵਾਲੇ ਮੈਨੂੰ ਜਾਣਦੇ ਨੇ ਸਾਰੇ, ਹਾਂ, ਗਿਆਰਾਂ ਵਾਲੇ ਜਾਣਦੇ ਨੇ, ਹਾਂ, ਤੇ ਹਾਂ ਨੌ ਵਾਲੇ ਵੀ ਜਾਣਦੇ ਨੇ, ਹਾਂ ਹਾਂ ਹਾਂ, ਆਹੀ ਤਿੰਨ ਚਾਰ ਕੁ ਵਾਰਡਾਂ ਵਾਲੇ ਹੀ ਜਾਣਦੇ ਹੁੰਦੇ ਨੇ। ਹੁਣ ਆਪਣੇ ਕਿਹੜਾ ਵਾਰਡਾਂ ਥੋੜ੍ਹੀਆਂ ਨੇ। ਮੈਂ ਤਾਂ ਵਾਰਡ ਦੇ ਵਿੱਚ ਹੀ ਉਲਝ ਗਈ ਭੈਣੇ, ਇਹੋ ਜਿਹੀ ਅੱਜ ਹੀ ਨਹੀਂ। ਉਹ ਤਾਂ ਆਟੇ ਦਾ ਥੈਲਾ ਚੱਕ ਕੇ ਮੇਰੇ ਮਗਰ ਤੱਕ ਆਉਣ। ਜਦੋਂ ਸਾਡੇ ਘਰ ਮੂਹਰੇ ਆਏ, ਜਿਵੇਂ ਅੰਦਰ ਵੜੀ, ਅੰਦਰ ਵੜੀ, ਮੈਂ ਹਾਕਾਂ ਮਾਰੀਆਂ, ਹੋਰ ਤਾਂ ਮੁੰਡੇ ਮੋਟਰਸਾਈਕਲ ਤੇ ਲੱਗ ਰੱਖ ਲਿਆ, ਕਹਿੰਦੇ ਬੇਬੇ ਤੋਂ ਚੱਕਿਆ ਨਹੀਂ ਜਾਂਦਾ। ਹੁਣ ਸੋਟੀ ਤਾਂ ਮੈਂ ਤਾਂ ਫੜੀ ਸੀ, ਕੁੱਤਿਆਂ ਤੋਂ ਡਰਦੀ ਨੇ ਸੋਟੀ ਫੜ ਲਈ। ਹਾਂ, ਉਹੀ ਤਾਂ ਹੈ। ਜਦ ਅੰਦਰ ਵੜੇ ਇਹ ਮੈਨੂੰ ਘਰ ਦੇ ਬਾਹਰ ਨਿਕਲ ਕਹਿੰਦੇ ਕਹਿੰਦੇ ਆਹ ਕੀ ਆਉਂਦਾ ਇੰਨਾ ਉਲਝਲ। ਵਾਹ, ਮੈਂ ਕਿਹਾ ਇਹ ਕੀ ਗੱਲ? ਮੈਂ ਕਿਹਾ ਵੀ ਕੀ ਗੱਲ?
ਕਹਿੰਦੇ ਬੇਬੇ ਤੂੰ ਇਹ ਘਰ ਵਾਲੀ ਬੁੜੀ ਹੈ? ਮੈਂ ਕਿਹਾ ਵੀ ਹਾਂ। ਕਹਿੰਦੇ ਬੇਬੇ ਮਾਫ ਕਰੀ, ਅਸੀਂ ਤਾਂ ਤੈਨੂੰ ਭੁਲੇਖਾ ਖਾ ਗਏ ਸੀ। ਮੈਂ ਕਿਹਾ ਵੀ ਭੁਲੇਖਾ ਖਾ ਗਏ ਸੀ, ਉੱਥੇ ਜਿਹੜਾ ਮੇਰੇ ਮਗਰ ਚੱਕੀ ਫਿਰਦੇ ਹੋ, ਉੱਥੇ ਕਿਸੇ ਗਰੀਬ ਗੁਰਬੇ ਨੂੰ ਵੰਡ ਦਿਓ। ਉਹੀ ਤਾਂ ਅੱਜ ਨਾ ਮੈਂ ਤਾਂ ਅੱਜ ਤੋਂ ਨਵਾਂ ਸੂਟ ਪਾ ਕੇ ਜਾਇਆ ਕਰੂੰ, ਮੈਂ ਨਹੀਂ ਕਦੇ ਵੀ ਆਂਦੀ ਪੁਰਾਣਾ ਸੂਟ ਪਾ ਕੇ। ਨਹੀਂ ਭੈਣੇ, ਤਾਂ ਹੀ ਲੋਕੀ ਨਵੇਂ ਤੋਂ ਨਵਾਂ ਪਾਉਂਦੇ ਨੇ। ਮੈਨੂੰ ਕੀ ਪਤਾ ਸੀ ਵੀ ਆਹ ਵੀ ਪੰਗਾ ਹੋ ਜਾਂਦਾ ਪੁਰਾਣੇ ਸੂਟਾਂ ਦਾ। ਹੋਰ।